ਮੇਰੇ ਇੱਕ ਨੰਬਰ ਥਾਣੇ ਨਾਲ ਸਾਡੇ ਖਿਲਾਫ ਪਰਚਾ ਦਰਜ ਹੋਇਆ ਸੀ। ਉਹ ਪਰਚਾ ਬਿਲਕੁਲ ਬੇਬੁਨਿਆਦ ਤੇ ਝੂਠਾ ਸੀ, ਜਿਹਦੇ ਸੰਬੰਧ 'ਚ ਅਸੀਂ ਮੇਰਾ ਖਿਆਲ ਪੰਜ ਹੋਣੀਆਂ ਦਰਖਾਸਤਾਂ ਦੀ ਜਿਹੜੀ ਅਸੀਂ ਡੀਜੀਪੀ ਸਾਹਿਬ ਨੂੰ ਦਿੱਤੀ ਹੈ ਤੇ ਉਹ ਥੱਲੇ ਘੁੰਮਦੀ ਘੁੰਮਦੀ ਐਸਐਸਪੀ ਸਾਹਿਬ ਕੋਲ ਆ ਗਈ। ਇਹ ਐਸਐਚਓ ਜਸਪਾਲ ਸਿੰਘ ਜਿਹੜਾ ਆ ਤੇ ਨਾਲ ਜਿਹੜਾ ਏਐਸਆਈ ਬਲਦੇਵ ਸਿੰਘ ਆ, ਇਹਨਾਂ ਨੇ ਜਾਣਬੁੱਝ ਕੇ ਨਿੱਜੀ ਰੰਜਿਸ਼ ਦੇ ਨਾਲ ਤੇ ਜਿਹੜੀ ਦੂਜੀ ਪਾਰਟੀ ਉਹਨਾਂ ਦੀ ਮਿਲੀ ਭਗਤ ਨਾਲ ਪਰਚਾ ਦਰਜ ਕੀਤਾ ਸਾਡੇ। ਅਸੀਂ ਤਲਵੰਡੀ ਚੌਧਰੀਆਂ, ਜਦੋਂ ਇਹ ਪਰਚਾ ਦਰਜ ਹੁੰਦਾ ਹੈ, ਜਦੋਂ ਡੈੱਡ ਬੋਡੀ ਮਿਲਦੀ ਹੈ ਤੇ ਛੋਟੇ ਭਰਾ ਦੀ, ਜਸ਼ਨਵੀਰ ਦੀ ਬਾਡੀ ਜਿਹੜੀ ਸੀ ਟੋਟਲੀ ਡੀਕੰਪੋਜ਼ ਹੋਈ ਬਾਡੀ ਸੀ, ਜਿਹਨੂੰ ਡੀਐਨਏ ਦੇ ਤੌਰ ਦੇ ਉੱਤੇ ਉਹਦੇ ਸੈਂਪਲ ਲਏ ਗਏ ਤਾਂ ਕਿ ਉਹਦੀ ਜਿਹੜੀ ਆਇਡੈਂਟੀਫਿਕੇਸ਼ਨ ਪ੍ਰੋਪਰ ਹੋ ਸਕੇ। ਅੱਜ ਤੱਕ ਪੁਲਿਸ ਉਹਦੀ ਆਇਡੈਂਟੀਫਿਕੇਸ਼ਨ ਪ੍ਰੋਪਰ ਨਹੀਂ ਕਰਾ ਸਕੀ। ਜੇ ਇਹ ਲਾਅ ਐਂਡ ਆਰਡਰ ਨੂੰ ਜਿਹੜਾ ਪ੍ਰੋਟੈਕਟ ਕਰਨਾ ਆ, ਸਾਨੂੰ ਕੌਣ ਪ੍ਰੋਟੈਕਟ ਕਰੂਗਾ? ਉਹ ਇੰਸਪੈਕਟਰ ਮੋਹਾਲੀ ਵਾਲਾ ਇੰਸਪੈਕਟਰ ਗੱਬਰ ਆ, ਉਹਦੇ ਤੇ ਅਟੈਕ ਹੋਇਆ, ਐਡਾ ਰੌਲਾ ਪੈ ਗਿਆ। ਕੱਲ ਨੂੰ ਮੇਰੇ ਤੇ ਅਟੈਕ ਹੋਇਆ, ਇਹਨਾਂ ਨੇ ਤੇ ਕਹਿ ਦੇਣਾ ਜੀ ਇਹ ਤਾਂ ਡਿਸਮਿਸ ਸੀਗਾ ਜੀ। ਆਫੀਸਰ ਰਿਟਾਇਰਡ ਹੈ ਜੀ। ਮੇਰੇ ਇੱਕ ਨੰਬਰ ਥਾਣੇ ਨਾਲ ਸਾਡੇ ਖਿਲਾਫ ਪਰਚਾ ਦਰਜ ਹੋਇਆ ਸੀ। ਉਹ ਪਰਚਾ ਬਿਲਕੁਲ ਬੇਬੁਨਿਆਦ ਤੇ ਝੂਠਾ ਸੀ, ਜਿਹਦੇ ਸੰਬੰਧ 'ਚ ਅਸੀਂ ਮੇਰਾ ਖਿਆਲ ਪੰਜ ਹੋਣੀਆਂ ਦਰਖਾਸਤਾਂ ਦੀ ਜਿਹੜੀ ਅਸੀਂ ਡੀਜੀਪੀ ਸਾਹਿਬ ਨੂੰ ਦਿੱਤੀ ਹੈ ਤੇ ਉਹ ਥੱਲੇ ਘੁੰਮਦੀ ਘੁੰਮਦੀ ਐਸਐਸਪੀ ਸਾਹਿਬ ਕੋਲ ਆ ਗਈ ਹੈ। ਇਸ ਕੇਸ 'ਚ ਇੱਕ ਸਿੱਟ ਵੀ ਬਣੀ ਹੋਈ ਹੈ। ਜਦੋਂ ਇਹ ਪਰਚਾ ਦਰਜ ਹੁੰਦਾ ਹੈ, ਪਰਚਾ ਸਤਾਰਾਂ ਦਿਨਾਂ ਬਾਅਦ ਦਰਜ ਹੁੰਦਾ ਹੈ। ਇਹ ਐਸਐਚਓ ਜਸਪਾਲ ਸਿੰਘ ਜਿਹੜਾ ਆ ਤੇ ਨਾਲ ਜਿਹੜਾ ਏਐਸਆਈ ਬਲਦੇਵ ਸਿੰਘ ਆ, ਇਹਨਾਂ ਨੇ ਜਾਣਬੁੱਝ ਕੇ ਨਿੱਜੀ ਰੰਜਿਸ਼ ਦੇ ਨਾਲ ਤੇ ਜਿਹੜੀ ਦੂਜੀ ਪਾਰਟੀ ਉਹਨਾਂ ਦੀ ਮਿਲੀ ਭਗਤ ਨਾਲ ਪਰਚਾ ਦਰਜ ਕੀਤਾ ਸਾਡੇ। ਸਾਰੀ ਸਟੋਰੀ ਪਲਾਨ ਕਰਕੇ ਸਾਡੇ ਖਿਲਾਫ ਤਿੰਨ ਸੌ ਛੇ ਦਾ ਮੁਕੱਦਮਾ ਜਿਹੜਾ ਆ ਉਹ ਦਰਜ ਕਰਾਤਾ ਥਾਣਾ ਤਲਵੰਡੀ ਚੌਧਰੀ। ਤੇ ਅਸੀਂ ਤਲਵੰਡੀ ਚੌਧਰੀਆਂ, ਜਦੋਂ ਇਹ ਪਰਚਾ ਦਰਜ ਹੁੰਦਾ ਹੈ, ਜਦੋਂ ਡੈੱਡ ਬੋਡੀ ਮਿਲਦੀ ਹੈ ਤੇ ਛੋਟੇ ਭਰਾ ਦੀ, ਜਸ਼ਨਵੀਰ ਦੀ ਬਾਡੀ ਜਿਹੜੀ ਸੀ ਟੋਟਲੀ ਡੀਕੰਪੋਜ਼ ਹੋਈ ਬਾਡੀ ਸੀ, ਜਿਹਨੂੰ ਡੀਐਨਏ ਦੇ ਤੌਰ ਦੇ ਉੱਤੇ ਉਹਦੇ ਸੈਂਪਲ ਲਏ ਗਏ ਤਾਂ ਕਿ ਉਹਦੀ ਜਿਹੜੀ ਆਇਡੈਂਟੀਫਿਕੇਸ਼ਨ ਪ੍ਰੋਪਰ ਹੋ ਸਕੇ। ਅੱਜ ਤੱਕ ਪੁਲਿਸ ਉਹਦੀ ਆਇਡੈਂਟੀਫਿਕੇਸ਼ਨ ਪ੍ਰੋਪਰ ਨਹੀਂ ਕਰਾ ਸਕੀ। ਲਾਅ ਐਂਡ ਆਰਡਰ ਪੰਜਾਬ ਦਾ ਤੁਸੀਂ ਦੇਖ ਹੀ ਲਿਆ ਕਿੱਦਾਂ ਦਾ ਹੈਗਾ। ਜੇ ਇਹ ਲਾਅ ਐਂਡ ਆਰਡਰ ਨੂੰ ਜਿਹੜਾ ਪ੍ਰੋਟੈਕਟ ਕਰਨਾ ਆ, ਸਾਨੂੰ ਕੌਣ ਪ੍ਰੋਟੈਕਟ ਕਰੂਗਾ? ਜਿਹੜੀ ਮੈਂ ਆਪਣੀਆਂ ਸਰਵਿਸਿਜ਼ ਦੌਰਾਨ ਸਰਵਿਸਿਜ਼ ਕੀਤੀਆਂ ਨੇ, ਮੈਂ ਮਾੜੇ ਅਨਸਰਾਂ ਦੇ ਖਿਲਾਫ ਹੀ ਕਾਰਵਾਈ ਕੀਤੀ ਹੈ। ਉਹ ਇੰਸਪੈਕਟਰ ਮੋਹਾਲੀ ਵਾਲਾ ਇੰਸਪੈਕਟਰ ਗੱਬਰ ਹੈ, ਉਹਦੇ ਤੇ ਅਟੈਕ ਹੋਇਆ, ਐਡਾ ਰੌਲਾ ਪੈ ਗਿਆ। ਕੱਲ ਨੂੰ ਮੇਰੇ ਤੇ ਅਟੈਕ ਹੋਇਆ, ਇਹਨਾਂ ਨੇ ਤੇ ਕਹਿ ਦੇਣਾ ਜੀ ਇਹ ਤਾਂ ਡਿਸਮਿਸ ਸੀਗਾ ਜੀ। ਜਿਹੜੀ ਆ ਪੁਲਿਸ ਪ੍ਰਸ਼ਾਸਨ ਫੇਲ ਹੋ ਚੁੱਕਾ ਹੈ, ਜਿਹੜੀ ਸਰਕਾਰ ਆ ਉਹ ਵੀ ਫੇਲ ਹੋ ਚੁੱਕੀ ਹੈ। ਇਹ ਕਿਸੇ ਸਿੰਗਲ ਬੰਦੇ ਨੂੰ ਜਸਟਿਸ ਨਹੀਂ ਦੇ ਸਕਦੇ। ਐਕਸਪਾਇਰ ਹੋਏ ਆ, ਇਹੀ ਮਾਨਸਿਕ ਪਰੇਸ਼ਾਨੀ ਸੀ ਉਹਨਾਂ ਨੂੰ, ਹੋਰ ਕੋਈ ਮਾਨਸਿਕ ਪਰੇਸ਼ਾਨੀ ਸਾਡੇ ਘਰ 'ਚ ਹੈ ਹੀ ਨਹੀਂ। ਮੇਰੇ ਇੱਕ ਨੰਬਰ ਥਾਣੇ ਨਾਲ ਸਾਡੇ ਖਿਲਾਫ ਪਰਚਾ ਦਰਜ ਹੋਇਆ ਸੀ। ਉਹ ਪਰਚਾ ਬਿਲਕੁਲ ਬੇਬੁਨਿਆਦ ਤੇ ਝੂਠਾ ਸੀ, ਜਿਹਦੇ ਸੰਬੰਧ 'ਚ ਅਸੀਂ ਮੇਰਾ ਖਿਆਲ ਪੰਜ ਹੋਣੀਆਂ ਦਰਖਾਸਤਾਂ ਦੀ ਜਿਹੜੀ ਅਸੀਂ ਡੀਜੀਪੀ ਸਾਹਿਬ ਨੂੰ ਦਿੱਤੀ ਹੈ ਤੇ ਉਹ ਥੱਲੇ ਘੁੰਮਦੀ ਘੁੰਮਦੀ ਐਸਐਸਪੀ ਸਾਹਿਬ ਕੋਲ ਆ ਗਈ। ਇਹ ਐਸਐਚਓ ਜਸਪਾਲ ਸਿੰਘ ਜਿਹੜਾ ਆ ਤੇ ਨਾਲ ਜਿਹੜਾ ਏਐਸਆਈ ਬਲਦੇਵ ਸਿੰਘ ਆ, ਇਹਨਾਂ ਨੇ ਜਾਣਬੁੱਝ ਕੇ ਨਿੱਜੀ ਰੰਜਿਸ਼ ਦੇ ਨਾਲ ਤੇ ਜਿਹੜੀ ਦੂਜੀ ਪਾਰਟੀ ਉਹਨਾਂ ਦੀ ਮਿਲੀ ਭਗਤ ਨਾਲ ਪਰਚਾ ਦਰਜ ਕੀਤਾ ਸਾਡੇ। ਅਸੀਂ ਤਲਵੰਡੀ ਚੌਧਰੀਆਂ, ਜਦੋਂ ਇਹ ਪਰਚਾ ਦਰਜ ਹੁੰਦਾ ਹੈ, ਜਦੋਂ ਡੈੱਡ ਬੋਡੀ ਮਿਲਦੀ ਹੈ ਤੇ ਛੋਟੇ ਭਰਾ ਦੀ, ਜਸ਼ਨਵੀਰ ਦੀ ਬਾਡੀ ਜਿਹੜੀ ਸੀ ਟੋਟਲੀ ਡੀਕੰਪੋਜ਼ ਹੋਈ ਬਾਡੀ ਸੀ, ਜਿਹਨੂੰ ਡੀਐਨਏ ਦੇ ਤੌਰ ਦੇ ਉੱਤੇ ਉਹਦੇ ਸੈਂਪਲ ਲਏ ਗਏ ਤਾਂ ਕਿ ਉਹਦੀ ਜਿਹੜੀ ਆਇਡੈਂਟੀਫਿਕੇਸ਼ਨ ਪ੍ਰੋਪਰ ਹੋ ਸਕੇ। ਅੱਜ ਤੱਕ ਪੁਲਿਸ ਉਹਦੀ ਆਇਡੈਂਟੀਫਿਕੇਸ਼ਨ ਪ੍ਰੋਪਰ ਨਹੀਂ ਕਰਾ ਸਕੀ। ਜੇ ਇਹ ਲਾਅ ਐਂਡ ਆਰਡਰ ਨੂੰ ਜਿਹੜਾ ਪ੍ਰੋਟੈਕਟ ਕਰਨਾ ਆ, ਸਾਨੂੰ ਕੌਣ ਪ੍ਰੋਟੈਕਟ ਕਰੂਗਾ? ਉਹ ਇੰਸਪੈਕਟਰ ਮੋਹਾਲੀ ਵਾਲਾ ਇੰਸਪੈਕਟਰ ਗੱਬਰ ਆ, ਉਹਦੇ ਤੇ ਅਟੈਕ ਹੋਇਆ, ਐਡਾ ਰੌਲਾ ਪੈ ਗਿਆ। ਕੱਲ ਨੂੰ ਮੇਰੇ ਤੇ ਅਟੈਕ ਹੋਇਆ, ਇਹਨਾਂ ਨੇ ਤੇ ਕਹਿ ਦੇਣਾ ਜੀ ਇਹ ਤਾਂ ਡਿਸਮਿਸ ਸੀਗਾ ਜੀ। ਆਫੀਸਰ ਰਿਟਾਇਰਡ ਹੈ ਜੀ। ਮੇਰੇ ਇੱਕ ਨੰਬਰ ਥਾਣੇ ਨਾਲ ਸਾਡੇ ਖਿਲਾਫ ਪਰਚਾ ਦਰਜ ਹੋਇਆ ਸੀ। ਉਹ ਪਰਚਾ ਬਿਲਕੁਲ ਬੇਬੁਨਿਆਦ ਤੇ ਝੂਠਾ ਸੀ, ਜਿਹਦੇ ਸੰਬੰਧ 'ਚ ਅਸੀਂ ਮੇਰਾ ਖਿਆਲ ਪੰਡ ਹੋਣੀਆਂ ਦਰਖਾਸਤਾਂ ਦੀ ਜਿਹੜੀ ਅਸੀਂ ਡੀਜੀਪੀ ਸਾਹਿਬ ਨੂੰ ਦਿੱਤੀ ਹੈ ਤੇ ਉਹ ਥੱਲੇ ਘੁੰਮਦੀ ਘੁੰਮਦੀ ਐਸਐਸਪੀ ਸਾਹਿਬ ਕੋਲ ਆ ਗਈ ਹੈ। ਇਸ ਕੇਸ 'ਚ ਇੱਕ ਸਿੱਟ ਵੀ ਬਣੀ ਹੋਈ ਹੈ। ਜਦੋਂ ਇਹ ਪਰਚਾ ਦਰਜ ਹੁੰਦਾ ਹੈ, ਪਰਚਾ ਸਤਾਰਾਂ ਦਿਨਾਂ ਬਾਅਦ ਦਰਜ ਹੁੰਦਾ ਹੈ। ਇਹ ਐਸਐਚਓ ਜਸਪਾਲ ਸਿੰਘ ਜਿਹੜਾ ਆ ਤੇ ਨਾਲ ਜਿਹੜਾ ਏਐਸਆਈ ਬਲਦੇਵ ਸਿੰਘ ਆ, ਇਹਨਾਂ ਨੇ ਜਾਣਬੁੱਝ ਕੇ ਨਿੱਜੀ ਰੰਜਿਸ਼ ਦੇ ਨਾਲ ਤੇ ਜਿਹੜੀ ਦੂਜੀ ਪਾਰਟੀ ਉਹਨਾਂ ਦੀ ਮਿਲੀ ਭਗਤ ਨਾਲ ਪਰਚਾ ਦਰਜ ਕੀਤਾ ਸਾਡੇ। ਸਾਰੀ ਸਟੋਰੀ ਪਲਾਨ ਕਰਕੇ ਸਾਡੇ ਖਿਲਾਫ ਤਿੰਨ ਸੌ ਛੇ ਦਾ ਮੁਕੱਦਮਾ ਜਿਹੜਾ ਆ ਉਹ ਦਰਜ ਕਰਾਤਾ ਥਾਣਾ ਤਲਵੰਡੀ ਚੌਧਰੀ। ਤੇ ਅਸੀਂ ਤਲਵੰਡੀ ਚੌਧਰੀਆਂ ਜਦੋਂ ਇਹ ਪਰਚਾ ਦਰਜ ਹੁੰਦਾ ਹੈ, ਜਦੋਂ ਡੈੱਡ ਬੋਡੀ ਮਿਲਦੀ ਹੈ ਤੇ ਛੋਟੇ ਭਰਾ ਦੀ ਜਸ਼ਨਵੀਰ ਦੀ ਬਾਡੀ ਜਿਹੜੀ ਸੀ ਟੋਟਲੀ ਡੀਕੰਪੋਜ਼ ਬਾਡੀ ਸੀ, ਜਿਹਨੂੰ ਡੀਐਨਏ ਦੇ ਤੌਰ ਦੇ ਉੱਤੇ ਉਹਦੇ ਸੈਂਪਲ ਲਏ ਗਏ ਤਾਂ ਕਿ ਉਹਦੀ ਜਿਹੜੀ ਆਇਡੈਂਟੀਫਿਕੇਸ਼ਨ ਪ੍ਰੋਪਰ ਹੋ ਸਕੇ। ਅੱਜ ਤੱਕ ਪੁਲਿਸ ਉਹਦੀ ਆਇਡੈਂਟੀਫਿਕੇਸ਼ਨ ਪ੍ਰੋਪਰ ਨਹੀਂ ਕਰਾ ਸਕੀ। Law and order Punjab ਦਾ ਤੁਸੀਂ ਦੇਖ ਹੀ ਲਿਆ ਕਿੱਦਾਂ ਦਾ ਹੈਗਾ। ਜੇ ਇਹ ਲਾਅ ਐਂਡ ਆਰਡਰ ਨੂੰ ਜਿਹੜਾ ਪ੍ਰੋਟੈਕਟ ਕਰਨਾ ਆ, ਸਾਨੂੰ ਕੌਣ ਪ੍ਰੋਟੈਕਟ ਕਰੂਗਾ? ਜਿਹੜੀ ਮੈਂ ਆਪਣੀਆਂ ਸਰਵਿਸਿਜ਼ ਦੌਰਾਨ ਸਰਵਿਸਿਜ਼ ਕੀਤੀਆਂ ਨੇ, ਮੈਂ ਮਾੜੇ ਅਨਸਰਾਂ ਦੇ ਖਿਲਾਫ ਹੀ ਕਾਰਵਾਈ ਕੀਤੀ ਹੈ। ਉਹ ਇੰਸਪੈਕਟਰ ਮੋਹਾਲੀ ਵਾਲਾ ਇੰਸਪੈਕਟਰ ਗੱਬਰ ਹੈ, ਉਹਦੇ ਤੇ ਅਟੈਕ ਹੋਇਆ, ਐਡਾ ਰੌਲਾ ਪੈ ਗਿਆ। ਕੱਲ ਨੂੰ ਮੇਰੇ ਤੇ ਅਟੈਕ ਹੋਇਆ, ਇਹਨਾਂ ਨੇ ਤੇ ਕਹਿ ਦੇਣਾ ਜੀ ਇਹ ਤਾਂ ਡਿਸਮਿਸ ਸੀਗਾ ਜੀ। ਜਿਹੜੀ ਆ ਪੁਲਿਸ ਪ੍ਰਸ਼ਾਸਨ ਫੇਲ ਹੋ ਚੁੱਕਾ ਹੈ, ਜਿਹੜੀ ਸਰਕਾਰ ਆ ਉਹ ਵੀ ਫੇਲ ਹੋ ਚੁੱਕੀ ਹੈ। ਇਹ ਕਿਸੇ ਸਿੰਗਲ ਬੰਦੇ ਨੂੰ ਜਸਟਿਸ ਨਹੀਂ ਦੇ ਸਕਦੇ। ਐਕਸਪਾਇਰ ਹੋਏ ਆ, ਇਹੀ ਮਾਨਸਿਕ ਪਰੇਸ਼ਾਨੀ ਸੀ ਉਹਨਾਂ ਨੂੰ, ਹੋਰ ਕੋਈ ਮਾਨਸਿਕ ਪਰੇਸ਼ਾਨੀ ਸਾਡੇ ਘਰ 'ਚ ਹੈ ਹੀ ਨਹੀਂ।